ਹੈਲੋ ਫਰੈਂਡਸ, ਅੱਜ ਕਹਾਣੀਕਾਰ ਇਸਮਿਤ ਚੁਗਤਾਈ ਜੀ ਦੀ ਬਹੁਤ ਹੀ ਸੁੰਦਰ ਕਹਾਣੀ ਨਿੱਕੀ ਜਿਹੀ ਗੱਲ ਸੁਣਾਂਗੇ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਕਿਉਂ ਬਈ, ਸਮਝ ਗਿਆ ਨਾ? ਬਸ ਆਹੀ ਨਿੱਕੀ ਜਿਹੀ ਗੱਲ ਹੈ ਸਾਰੀ। ਵਕੀਲ ਸਾਹਿਬ ਨੇ ਰਤਾ ਅਗਾਂਹ ਵੱਲ ਝੁੱਕ ਕੇ ਉਸ ਪਤਲੂ ਜਿਹੇ ਮੁੰਡੇ ਨੂੰ ਪੁੱਛਿਆ ਸੀ ਤੇ ਗੋਪਾਲ ਸਿੰਘ ਦਾ ਮੂਰਤ ਵਰਗਾ ਚਿਹਰਾ ਪੀਲਾ ਪੈ ਗਿਆ ਸੀ। ਪਸੀਨੇ ਦੀਆਂ ਧਾਰੀਆਂ ਜਿਹੀਆਂ ਉਹਦੀਆਂ ਪੁੜਪੜੀਆਂ ਹੇਠ ਫੁੱਟ ਰਹੀ ਲਵੀ ਭੂਰੀ ਦਾੜ੍ਹੀ ਵਿੱਚ ਵਗ ਰਹੀਆਂ ਸਨ ਤੇ ਉਹ ਆਪਣੇ ਪੁੱਠੇ ਹੱਥ ਨਾਲ ਪਸੀਨਾ ਪੂੰਝ ਰਿਹਾ ਸੀ। ਫਿਰ ਉਸਨੇ ਆਪਣੀਆਂ ਉਨੀਂਦਰੀਆਂ ਅੱਖਾਂ ਦੀਆਂ ਮਣ-ਮਣ ਭਰੀਆਂ ਪਲਕਾਂ ਉਤਾਂਹ ਚੁੱਕੀਆਂ ਸਨ ਤੇ ਉਸ ਦੀਆਂ ਅੱਖਾਂ ਵਿੱਚ ਦੇਖ ਕੇ ਵਕੀਲ ਸਾਹਿਬ ਸਹਿਮ ਗਏ ਸਨ। ਚਿੱਟੇ ਡੇਲਿਆਂ ਵਿਚਕਾਰ ਸੁਨਹਿਰੀ ਪੁਤਲੀਆਂ ਇੰਜ ਥਿਰਕ ਰਹੀਆਂ ਸਨ ਜਿਵੇਂ ਦੁੱਧ ਦੇ ਭਰੇ ਕਟੋਰਿਆਂ ਵਿੱਚ ਸੁਨਹਿਰੇ ਫੁੱਲ ਦੀਆਂ ਪੱਤੀਆਂ। ਅੱਲਾ ਪਾਕ ਨੇ ਇਹਨਾਂ ਅੱਖਾਂ ਨੂੰ ਪਤਾ ਨਹੀਂ ਕਿੰਨੀਆਂ ਰਾਤਾਂ ਜਾਗ ਕੇ ਬਣਾਇਆ ਹੋਵੇਗਾ। ਨਹੀਂ ਵਕੀਲ ਸਾਹਿਬ, ਗੋਪਾਲ ਨੇ ਇੱਕ ਲੰਮਾ ਹੌਕਾ ਖਿੱਚਿਆ ਤੇ ਉਸ ਦੀ ਧੌਣ ਕੁਝ ਹੋਰ ਨੀਵੀਂ ਹੋ ਗਈ। ਓਏ ਯਾਰਾ, ਐਨੀ ਕੁ ਗੱਲ ਵੀ ਤੇਰੀ ਅਕਲ 'ਚ ਨਹੀਂ ਆ ਰਹੀ ਬਈ ਰੱਖੀ ਨਾਲ ਤੇਰੇ ਨਜਾਇਜ਼ ਸੰਬੰਧ ਸਨ ਤੇ ਤੁਸੀਂ ਦੋਵੇਂ ਰਾਤ ਨੂੰ। ਨਾ ਨਹੀਂ, ਗੋਪਾਲਾ ਝੱਲਿਆਂ ਵਾਂਗ ਸਿਰ ਮਾਰਨ ਲੱਗ ਪਿਆ ਸੀ, ਜਿਵੇਂ ਕਿਸੇ ਅਦਿੱਖ ਫਾਹੇ 'ਚੋਂ ਆਪਣੀ ਗਰਦਨ ਛੁਡਾਉਣ ਦੀ ਕੋਸ਼ਿਸ਼ ਕਰ ਰਿਹਾ ਹੋਏ। ਇੰਜ ਨਾ ਆਖੋ ਵਕੀਲ ਸਾਹਿਬ, ਇੰਜ ਨਾ ਆਖੋ। ਸਰਦਾਰ ਜੀ, ਵਕੀਲ ਸਾਹਿਬ ਨੇ ਖਿੱਚ ਕੇ ਮੇਜ਼ ਉੱਤੇ ਮੁੱਕਾ ਮਾਰਿਆ। ਮੇਰਾ ਵਕਤ ਕਿਉਂ ਬਰਬਾਦ ਕਰਦੇ ਹੋ? ਤੁਹਾਡਾ ਪੁੱਤਰ ਮਰਨਾ ਹੀ ਚਾਹੁੰਦਾ ਹੈ ਤਾਂ ਕੋਈ ਵੀ ਵਕੀਲ ਉਸ ਦੀ ਜਾਨ ਨਹੀਂ ਬਚਾ ਸਕਦਾ। ਵਕੀਲ ਜੀ, ਗੋਪਾਲ ਦਾ ਬੁੱਢਾ ਪਿਓ ਰੋਣ ਲੱਗ ਪਿਆ। ਮੇਰਾ ਇੱਕੋ ਇੱਕ ਪੁੱਤਰ ਹੈ ਵਕੀਲ ਜੀ, ਇਹਦੀ ਜਾਨ ਬਚਾ ਲਓ ਜੀ। ਇਸ ਵਿੱਚ ਭਲਾ ਮੇਰਾ ਕੀ ਕਸੂਰ ਹੈ ਸਰਦਾਰ ਜੀ ਕਿ ਤੁਹਾਡਾ ਇੱਕੋ ਇੱਕ ਪੁੱਤਰ ਹੈ ਤੇ ਉਹ ਵੀ ਫਾਹੇ ਲੱਗਣ ਤੇ ਤੁਲਿਆ ਹੋਇਆ ਏ। ਜੇ ਇਸ ਨੂੰ ਫਾਂਸੀ ਹੋ ਗਈ ਤਾਂ? ਤੇ ਬੁੱਢੇ ਸਰਦਾਰ ਦੀਆਂ ਭੁੱਬਾਂ ਨਿਕਲ ਗਈਆਂ। ਗੱਲ ਪੂਰੀ ਨਾ ਹੋ ਸਕੀ। ਜਿਵੇਂ ਮੈਂ ਕਹਿ ਰਿਹਾ, ਜੇ ਇਹ ਉਹੀ ਬਿਆਨ ਅਦਾਲਤ ਸਾਹਮਣੇ ਦੁਹਰਾ ਦੇਵੇ ਤਾਂ ਫਾਂਸੀ ਨਹੀਂ ਹੋਏਗੀ। ਐਨੀ ਕੁ ਗੱਲ ਇਹਦੀ ਸਮਝ 'ਚ ਨਹੀਂ ਆ ਰਹੀ। ਇਹਦੇ ਦਿਮਾਗ 'ਚ ਗੋਹਾ ਭਰਿਆ ਹੋਇਆ ਏ। ਰੱਖੀ ਨਾਲ ਇਸ ਦੇ ਸਬੰਧ ਸਨ। ਜੋਗਿੰਦਰ ਨੇ ਇਹਨਾਂ ਨੂੰ ਰੰਗੇ ਹੱਥੀਂ ਫੜ ਲਿਆ। ਉਸਦੇ ਸਿਰ ਉੱਤੇ ਖੂਨ ਸਵਾਰ ਹੋ ਗਿਆ। ਉਹ ਗੰਡਾਸਾ ਚੁੱਕ ਕੇ ਇਹਨਾਂ ਨੂੰ ਮਾਰਨ ਲਈ ਔਲਿਆ ਤੇ ਫਿਰ ਹੱਥੋਂ ਪਾਈ ਹੁੰਦਿਆਂ ਗੰਡਾਸਾ ਉਲਟਾ ਉਸੇ ਨੂੰ ਵੱਜ ਗਿਆ ਤੇ ਉਹ ਥਾਵੇਂ ਡਿੱਗ ਪਿਆ। ਇਹ ਝੂਠ ਹੈ, ਗੰਡਾਸਾ ਮੇਰੇ ਹੱਥ ਵਿੱਚ ਸੀ ਤੇ ਮੈਂ ਹੀ ਜੋਗਿੰਦਰ ਨੂੰ। ਫਿਰ ਉਹ ਬਕਵਾਸ, ਬੱਚਿਆਂ ਵਾਲੀ ਜਿੱਦ, ਮੈਂ ਨਾ ਮਾਨੂ। ਸਰਦਾਰ ਜੀ, ਤੁਹਾਡਾ ਮੁੰਡਾ ਅਵਲ ਦਰਜੇ ਦਾ ਉਹ ਹੈ। ਗੋਪਾਲੇ, ਮੇਰੇ ਵੱਲ ਵੇਖ ਪੁੱਤਰਾ, ਬੁੱਢੇ ਸਰਦਾਰ ਨੇ ਕਿਹਾ। ਮੁੰਡਾ ਸਹਿਮ ਕੇ ਰਤਾ ਹੋਰ ਸੁੰਗੜ ਗਿਆ। ਉਸ ਨੂੰ ਪਤਾ ਸੀ ਕਿ ਬੁੱਢੇ ਪਿਓ ਦੀਆਂ ਅੱਖਾਂ ਗਾੜ੍ਹੀ ਦਲਦਲ ਵਰਗੀਆਂ ਹੁੰਦੀਆਂ ਨੇ। ਉਸ ਨੂੰ ਪਕੜ ਲੈਣਗੀਆਂ ਤੇ ਫਿਰ ਉਸ ਕਦੀ ਨਹੀਂ ਛੁੱਟ ਸਕਣਾ। ਵਕੀਲ ਸਾਹਿਬ ਦੋਹੀਂ ਹੱਥਾਂ ਵਿੱਚ ਆਪਣਾ ਸਿਰ ਫੜੀ ਬੈਠੇ ਸਨ। ਐਨੇ ਮਾਯੂਸ ਉਹ ਕਦੀ ਨਹੀਂ ਸੀ ਹੋਏ। ਉਹ ਬੜੇ ਰੁੱਖੇ, ਨਿਰਮੋਹੀ ਤੇ ਕਾਰੋਬਾਰੀ ਜਿਹੇ ਆਦਮੀ ਸਨ। ਪਤਾ ਨਹੀਂ ਕਿੰਨੇ ਚੋਰਾਂ, ਡਾਕੂਆਂ, ਕਾਤਲਾਂ ਤੇ ਦਿਮਾਗੀ ਮਰੀਜ਼ਾਂ ਨੂੰ ਫਾਂਸੀ ਦੇ ਤਖਤੇ ਤੋਂ ਮੋੜ ਲਿਆਏ ਸਨ ਉਹ। ਕਦੀ ਕਿਸੇ ਮੁਕੱਦਮੇ ਵਿੱਚ ਉਹਨਾਂ ਨੇ ਜਜ਼ਬਾਤ ਨੂੰ ਪਹਿਲ ਨਹੀਂ ਸੀ ਦਿੱਤੀ। ਪਰ ਇਸ ਬੁੱਢੇ ਸਰਦਾਰ ਤੇ ਇਸ ਪਤਲੂ ਜਿਹੇ ਮੁੰਡੇ ਨੂੰ ਦੇਖ ਕੇ ਪਤਾ ਨਹੀਂ ਕਿਹੜੀ ਗੁੱਝੀ ਸੱਟ ਦਿਲ ਉੱਤੇ ਲੱਗੀ ਕਿ ਉਹ ਬੇਵਸ ਜਿਹੇ ਹੋ ਗਏ ਸਨ। ਰੱਬ ਦੀ ਕੁਦਰਤ, ਕਿੰਨੀ ਸੋਹਣੀ ਸੂਰਤ ਸੀ ਬਦਨਸੀਬ ਦੀ। ਜਾਪਦਾ ਸੀ ਚੰਨ ਦਾ ਬੂਟਾ ਨਰਮ ਸਿੱਲ੍ਹੀ ਮਿੱਟੀ ਚੋਂ ਫੁੱਟ ਨਿਕਲਿਆ ਏ। ਗੋਪਾਲ ਸਿਆਂ, ਫਾਂਸੀ ਲੱਗਦੀ ਵੇਖੀ ਹੈ ਕਦੀ? ਨਹੀਂ ਜੀ। ਜਾਣਦਾ ਏਂ ਪੁੱਤਰ, ਫਾਂਸੀ ਕਿੱਡੀ ਭੈੜੀ ਚੀਜ਼ ਹੁੰਦੀ ਹੈ? ਅੱਖਾਂ ਦੇ ਡੇਲੇ ਗੱਲ੍ਹਾਂ ਤੀਕ ਲਮਕਣ ਲੱਗ ਪੈਂਦੇ ਨੇ, ਜੀਭ ਬਾਹਰ ਨਿਕਲ ਆਉਂਦੀ ਹੈ ਤੇ ਧੌਣ ਹੱਥ ਲੰਮੀ ਹੋ ਜਾਂਦੀ ਹੈ। ਵਕੀਲ ਸਾਹਿਬ ਬੜੀ ਭਿਆਨਕ ਤੇ ਕੁਰਖਤ ਆਵਾਜ਼ ਵਿੱਚ ਬੋਲ ਰਹੇ ਸਨ, ਜਿਵੇਂ ਗੋਪਾਲ ਨੂੰ ਡਰਾ ਰਹੇ ਹੋਣ, ਤੇ ਉਹਨਾਂ ਨੂੰ ਆਪਣੀ ਪਿੱਠ ਉੱਤੇ ਵੀ ਕੰਨ ਕਚੂਰੇ ਤੁਰਦੇ ਹੋਏ ਮਹਿਸੂਸ ਹੋਏ। ਗੋਪਾਲ ਦੇ ਬੁੱਲ੍ਹ ਫਰਕੇ ਤੇ ਉਹ ਦੰਦਾਂ ਹੇਠ ਹਥੇਲੀ ਨੱਪ ਕੇ ਰੋਣ ਲੱਗ ਪਿਆ। ਦੁੱਧ ਦੇ ਕਟੋਰਿਆਂ ਵਿੱਚ ਤੈਰਦੀਆਂ ਸੁਨਹਿਰੀ ਫੁੱਲ ਦੀਆਂ ਪੱਤੀਆਂ ਹਿੱਲਣ ਡੋਲਣ ਲੱਗ ਪਈਆਂ। ਤੂੰ ਰੱਖੀ ਨੂੰ ਬਚਪਨ ਤੋਂ ਜਾਣਦਾ ਏਂ ਨਾ? ਵਕੀਲ ਸਾਹਿਬ ਨੇ ਗੱਲ ਰਤਾ ਘੁਮਾ ਕੇ ਤੋਰੀ। ਆਹੋ ਜੀ, ਐਨੇ ਐਨੇ ਹੁੰਦੇ ਇਕੱਠੇ ਖੇਡਦੇ ਰਹੇ ਨੇ ਜੀ। ਬੁੱਢੇ ਸਰਦਾਰ ਨੇ ਧਰਤੀ ਨਾਲੋਂ ਡੇਢ ਕੁ ਫੁੱਟ ਉੱਚੀ ਹਥੇਲੀ ਰੱਖਦਿਆਂ ਜਿਵੇਂ ਮਿਣਤੀ ਵੀ ਦੱਸ ਦਿੱਤੀ ਹੋਈ। ਗੋਪਾਲ ਦੇ ਚਿਹਰੇ ਉੱਤੇ ਨਰਮ-ਨਰਮ ਬਚਪਨ ਨਿੱਖਰ ਆਇਆ। ਇੱਕ ਵਾਰ ਫੇਰ ਵਕੀਲ ਸਾਹਿਬ ਨੂੰ ਖੁਦਾ ਦੀ ਕੁਦਰਤ ਯਾਦ ਆ ਗਈ। ਪਤਾ ਨਹੀਂ ਫਰਿਸ਼ਤਿਆਂ ਨੇ ਕਿੰਨੇ ਚਿਹਰਿਆਂ ਦੀ ਮਾਸੂਮੀਅਤ ਚੁਰਾ ਕੇ ਇਸ ਚਿਹਰੇ ਉੱਤੇ ਜ਼ਾਇਆ ਕਰ ਦਿੱਤੀ ਸੀ। ਇਸ ਦਾ ਮਤਲਬ ਇਹ ਵੈ ਕਿ ਤੁਸੀਂ ਇੱਕ ਦੂਜੇ ਨੂੰ ਬਚਪਨ ਤੋਂ ਹੀ ਜਾਣਦੇ ਹੋ, ਚਾਹੁੰਦੇ ਹੋ? ਉਹ ਜੀ, ਬਚਪਨ ਤਾਂ ਬਾਂਦਰ ਹੁੰਦਾ ਹੈ। ਚਾਹੁਣਾ ਨਾ ਚਾਹੁਣਾ ਕੀ ਜੀ, ਘੜੀ 'ਚ ਮੇਲ ਤੇ ਪਲਾਂ 'ਚ ਝਗੜੇ। ਆਹ ਹੁਣੇ ਗਲਵੱਕੜੀਆਂ ਪਾਈਆਂ ਹੋਈਆਂ ਨੇ ਤੇ ਹੁਣੇ ਜੁੰਡਮ ਜੁੰਡੀ। ਤੇ ਰੱਖੀ ਤਾਂ ਮਿਰਚ ਸੀ ਮਿਰਚ। ਕਿਸੇ ਨਾਲ ਉਸਦੀ ਦੋ ਘੜੀਆਂ ਨਹੀਂ ਸੀ ਬਣਦੀ। ਇੱਕ ਗੋਪਾਲ ਸੀ ਵਿਚਾਰਾ ਜਿਹੜਾ ਉਸਦੀ ਨਾਦਰਸ਼ਾਹੀ ਝੱਲ ਲੈਂਦਾ ਸੀ। ਬੁਢਾਪੇ ਦੀ ਘਰੋੜ ਜੋ ਸੀ ਜੀ, ਇਹਦਾ ਦਿਲ ਵੀ ਬੁੱਢਾ ਸੀ। ਰੱਖੀ ਫਿਟਕਾਰ ਦਿੰਦੀ ਤਾਂ ਬੂਥੀ ਲਮਕਾ ਕੇ ਮਾਂ ਦੇ ਗੋਡੇ ਮੁੱਢ ਆ ਬੈਠਦਾ, ਤੇ ਜਦੋਂ ਫਿਰ ਉਸਦਾ ਚਿੱਤ ਕਰਦਾ ਆਵਾਜ਼ ਮਾਰ ਲੈਂਦੀ ਤਾਂ ਨੱਠ ਕੇ ਉਸਦੇ ਕੋਲ ਜਾ ਪਹੁੰਚਦਾ। ਜ਼ਰਾ ਵੱਡੀ ਹੋਈ ਤਾਂ ਚਾਣਚੱਕ ਗੋਪਾਲੇ ਤੋਂ ਫਰੰਟ ਹੋ ਗਈ। ਹੋਰ ਕੁੜੀਆਂ ਦੀ ਟੋਲੀ ਵਿੱਚ ਸਿਰ ਜੋੜ ਕੇ ਬੈਠੀ ਪਤਾ ਨਹੀਂ ਕੀ ਕੀ ਗੱਲਾਂ ਕਰਦੀ ਰਹਿੰਦੀ। ਮੁੰਡੇ ਬੜੇ ਖਰਾਬ ਹੁੰਦੇ ਨੇ, ਉਹਨਾਂ ਦੇ ਮਨ 'ਚ ਖੋਟ ਹੁੰਦੀ ਹੈ। ਰੱਖੀ ਨੇ ਗੋਪਾਲ ਨੂੰ ਸਮਝਾਇਆ ਤਾਂ ਉਹ ਸਮਝ ਗਿਆ। ਫਿਰ ਉਸਦੇ ਮਨ ਵਿੱਚ ਵੀ ਖੋਟ ਪੁੰਗਰਨ ਲੱਗ ਪਈ ਸੀ ਤੇ ਫਿਰ ਰੱਖੀ ਨੂੰ ਵੀ ਉਸ ਖੋਟ ਵਿੱਚ ਰੁਚੀ ਹੋ ਗਈ ਸੀ। ਕਦੇ ਰੁੱਸ ਜਾਂਦੀ, ਕਦੇ ਮੰਨ ਬਹਿੰਦੀ। ਸੋਚ ਲਵੀਂ ਗੋਪਾਲਿਆ, ਜੇ ਕਦੀ ਤੂੰ ਮੇਰੇ ਨਾਲ ਪਿਆਰ ਪਿਊਰ ਦੀ ਗੱਲ ਕੀਤੀ ਤਾਂ ਚੰਗਾ ਨਹੀਂ ਹੋਣਾ।
ਚਾਚੀ ਨੂੰ ਦੱਸ ਕੇ ਇੰਨੀਆਂ ਜੁੱਤੀਆਂ ਪਵਾਉਂਗੀ ਕਿ ਪੱਗ ਢਿਲਕ ਜੂਗੀ ਤੇਰੀ। ਚੱਲ ਪਰਾਂ, ਭੂਤਨੀ ਜਿਹੀ ਨਾ ਹੋਏ ਤਾਂ। ਮੈਨੂੰ ਹਲਕੇ ਕੁੱਤੇ ਨੇ ਵੱਢਿਆ ਕਿ ਤੈਨੂੰ ਪਿਆਰ ਕਰਾਂਗਾ? ਗੋਪਾਲਾ ਹਿਰਖ ਗਿਆ ਸੀ। ਕਿਉਂ ਸ਼ੈਤਾਨਾ, ਮੇਰੇ ਵਿੱਚ ਕੀ ਬਿੱਜ ਐ? ਕਾਲੀ ਕੋਝੀ ਆਂ, ਲੰਗੜੀ ਲੂਲੀ ਆਂ, ਕਾਣੀ ਆਂ ਜੋ ਤੂੰ ਮੈਨੂੰ ਪਿਆਰ ਨਹੀਂ ਕਰ ਸਕਦਾ? ਬੋਲ। ਤੇ ਉਹ ਲੜ ਪਈ ਸੀ। ਬਸ ਮੇਰੀ ਮਰਜ਼ੀ, ਚਿੱਤ ਕਰੂੰ ਕਰੂੰਗਾ, ਨਾ ਕਰੂੰ ਨਾ ਕਰੂੰਗਾ। ਗੋਪਾਲਾ ਆਕੜ ਗਿਆ। ਆਹਾ ਹਾ, ਵੱਡਾ ਆਇਆ ਮਰਜ਼ੀਆਂ ਵਾਲਾ, ਚੱਲ ਜਾ ਚੁੱਲ੍ਹੇ 'ਚ ਪੈ। ਉਹ ਹਿਰਖ ਜਾਂਦੀ ਤੇ ਕਈ ਕਈ ਦਿਨ ਨੱਕ ਬੁੱਲ੍ਹ ਵੱਟੀ ਫਿਰਦੀ ਰਹਿੰਦੀ। ਗੋਪਾਲੇ ਦੀ ਦੁਨੀਆ ਸੁੰਨੀ ਹੋ ਜਾਂਦੀ। ਉਹ ਵੀ ਕਮਲਿਆਂ ਵਾਂਗ ਇੱਧਰ ਉੱਧਰ ਭੌਂਦਾ ਫਿਰਦਾ ਤੇ ਫਿਰ ਪਤਾ ਨਹੀਂ ਰੱਖੀ ਦੀ ਕਿਹੜੀ ਰਗ ਫੜਕਦੀ ਤੇ ਉਹ ਢਿੱਲੀ ਪੈ ਜਾਂਦੀ। ਹਾਏ ਵੇ ਗੋਪਾਲਿਆ, ਤੇਰੇ ਬਗੈਰ ਕਿੰਜ ਜੀਵਾਂਗੀ ਮੈਂ? ਮੈਂ ਤੇ ਸੰਖੀਆਂ ਖਾ ਕੇ ਸੁੱਤੀ ਰਹਿ ਜਾਵਾਂਗੀ। ਗੋਪਾਲੇ ਦੇ ਮੂੰਹ ਉੱਤੇ ਵੀ ਰੌਣਕ ਆ ਜਾਂਦੀ, ਅੱਖਾਂ ਨਸ਼ਿਆ ਜਾਂਦੀਆਂ ਤੇ ਫਿਰ ਅਚਾਨਚੱਕ ਪਲਟ ਕੇ ਫਨ ਮਾਰਦੀ। ਕਿਉਂ ਏ, ਤੂੰ ਸਮਝ ਕੀ ਰੱਖਿਆ ਏ? ਇਉਂ ਦੀਦੇ ਪਾੜ-ਪਾੜ ਕੇ ਝਾਕਦਾ ਏ, ਕਸਮ ਨਾਲ ਦੀਦੇ ਭੰਨ ਦਿਆਂਗੀ। ਉਹ ਬਗੈਰ ਕਿਸੇ ਗੱਲ ਤੋਂ ਹੀ ਭੜਕ ਉੱਠਦੀ। ਖੁਦਾ ਨੇ ਔਰਤ ਤੇ ਮਰਦ ਵਿਚਕਾਰ ਇਹ ਕਿਹੋ ਜਿਹਾ ਤੂਫਾਨ ਬੰਨ੍ਹਿਆ ਹੋਇਆ ਹੈ? ਇੱਕ ਘੁੱਟ ਅੰਮ੍ਰਿਤ, ਇੱਕ ਘੁੱਟ ਜ਼ਹਿਰ, ਕਦੀ ਗੁੱਸੇ ਵਿੱਚ ਪਿਆਰ, ਕਦੀ ਪਿਆਰ ਵਿੱਚ ਗੁੱਸਾ। ਦੋਹਾਂ ਵਿੱਚ ਸੁੱਖ ਹੀ ਸੁੱਖ, ਦੋਹਾਂ ਵਿੱਚ ਸੁੱਖ ਹੀ ਸੁੱਖ। ਵੇ ਗੋਪਾਲਿਆ, ਇੱਧਰ ਮੈਂ ਨਹਾ ਰਹੀ ਆਂ, ਤੂੰ ਪਰਾਂ ਮੂੰਹ ਪੁਆ ਕੇ ਬੈਠਾ ਰਵੀਂ। ਜੇ ਇੱਧਰ ਵੇਖਿਆ ਤਾਂ ਵਾਹਿਗੁਰੂ ਤੇਰੀਆਂ ਅੱਖਾਂ ਪੱਟਮ ਕਰ ਦਿਊਂ। ਗੋਪਾਲੇ ਨੇ ਸਿਰਫ ਮੂੰਹ ਹੀ ਪਰਾਂ ਨਹੀਂ ਸੀ ਕੀਤਾ, ਬਲਕਿ ਉੱਠ ਕੇ ਪੱਥਰ ਦੀ ਓਟ ਵਿੱਚ ਵੀ ਚਲਾ ਗਿਆ ਸੀ ਤੇ ਰੱਖੀ ਬੁਰਾ ਮੰਨ ਗਈ ਸੀ। ਜਦੋਂ ਰੱਖੀ ਦੀਆਂ ਚੀਕਾਂ ਸੁਣ ਕੇ ਉਸਨੇ ਸਣੇ ਕੱਪੜੀਂ ਪਾਣੀ ਵਿੱਚ ਛਾਲ ਮਾਰ ਦਿੱਤੀ ਸੀ ਤਾਂ ਉਹ ਕੰਡਿਆਲੀ ਝਾੜੀ ਬਣ ਬੈਠੀ ਸੀ। ਉਹਦਾ ਮੂੰਹ ਵਲੂੰਧਰ ਛੱਡਿਆ ਸੀ ਤੇ ਬੜੀਆਂ ਹੀ ਗਾਲ੍ਹਾਂ ਦਿੱਤੀਆਂ ਸਨ। ਉਹ ਉਸਦੇ ਕੇਸਾਂ ਨਾਲ ਝੂਲ ਗਈ ਸੀ ਤੇ ਗਰੀਬ ਮਸਾਂ ਡੁੱਬਣੋਂ ਬਚਿਆ ਸੀ। ਤੈਨੂੰ ਕੀ ਚੱਟੀ ਪਈ ਸੀ, ਮੈਨੂੰ ਡੁੱਬ ਜਾਣ ਦਿੰਦਾ? ਦੱਸ ਸੂਰਾ, ਮੈਂ ਤੇਰੀ ਕੀ ਲੱਗਦੀ ਸਾਂ? ਗੋਪਾਲੇ ਨੇ ਰੋਸ ਪ੍ਰਗਟ ਕੀਤਾ ਤਾਂ ਉਹ ਮਿਹਣੇ ਮਾਰਨ ਲੱਗ ਪਈ ਸੀ। ਜਦੋਂ ਵਿਚਾਰਾ ਸ਼ਰਮਿੰਦਾ ਜਿਹਾ ਹੋ ਕੇ ਪਾਣੀ ਵਿੱਚੋਂ ਬਾਹਰ ਆਉਣ ਲੱਗਾ ਤਾਂ ਉਹ ਢਿੱਲੀ ਪੈ ਗਈ। ਚੱਲ ਕਰਮਾ ਸੜਿਆ, ਹੁਣ ਤਾਂ ਤੂੰ ਮੈਨੂੰ ਵੇਖ ਹੀ ਲਿਆ ਹੈ, ਨਾਲੇ ਤੇਰੇ ਕੱਪੜੇ ਵੀ ਭਿੱਜ ਗਏ ਨੇ। ਉੱਧਰ ਪੱਥਰ ਤੇ ਸੁੱਕਣੇ ਪਾ ਆ ਤੇ ਤੂੰ ਵੀ ਨਹਾ ਲੈ, ਮੁਸ਼ਕ ਪਈ ਮਾਰਦੀ ਐ ਤੇਰੇ ਚੋਂ। ਪਰ ਖਬਰਦਾਰ ਇੱਧਰ ਨਾ ਵੇਖੀਂ, ਪਰਲੇ ਪਾਸੇ ਹੀ ਨਹਾਵੀਂ। ਹਾਂ, ਤੇ ਪਰਲੇ ਪਾਸੇ ਕਿਸ ਨਹਾਉਣਾ ਸੀ? ਤੇ ਨਾਲੇ ਕਈ ਦੂਰੀਆਂ ਡਾਢੀਆਂ ਖਤਰਨਾਕ ਹੁੰਦੀਆਂ ਨੇ। ਨੇੜੇ ਰਹਿਣ ਵਾਲਿਆਂ ਦਾ ਬੇਪਰਦਾ ਹੋਣ ਦਾ ਖਤਰਾ ਮੁੱਕ ਜਾਂਦਾ ਹੈ।
ਸ਼ਰਬਤੀ ਨੇ ਦੂਰੋਂ ਹੀ ਵੇਖ ਲਿਆ ਸੀ ਤੇ ਰੌਲਾ ਪਾ ਦਿੱਤਾ ਸੀ। ਹਾਲਾਂਕਿ ਗੋਪਾਲਾ ਆਪਣੇ ਜੂੜੇ ਵਿੱਚ ਫਸੀ ਰੱਖੀ ਦੀ ਨਾਥੀ ਕੱਢ ਰਿਹਾ ਸੀ, ਪਰ ਸ਼ਰਬਤੀ ਨੇ ਬੜੀ ਹਾਹਾਕਾਰ ਮਚਾਈ ਸੀ ਤੇ ਰੱਖੀ ਦੇ ਪਿਓ ਨੂੰ ਜਾ ਦੱਸਿਆ ਸੀ। ਵਾਹਵਾ ਬੋਲ ਬੁਲਾਰਾ ਹੋਇਆ ਤੇ ਮਸੀਂ ਰੱਖੀ ਦੀ ਨੱਕ ਕੱਟੀ ਜਾਣੋਂ ਬਚੀ। ਸਾਰੇ ਪਿੰਡ ਵਿੱਚ ਹਾਹਾਕਾਰ ਮਚ ਗਈ ਸੀ। ਰੱਖੀ ਦੇ ਸ਼ਰਾਬੀ ਪਿਓ ਨੇ ਉਸ ਨੂੰ ਕਾਫੀ ਕੁਟਾਪਾ ਚਾੜ੍ਹਿਆ, ਵਾਲਾਂ ਤੋਂ ਫੜ ਕੇ ਸਾਰੇ ਵਿਹੜੇ ਵਿੱਚ ਘੜੀਸਿਆ ਤੇ ਕਈ ਡੰਗ ਭੁੱਖੀ ਪਿਆਸੀ ਨੂੰ ਕੋਠੜੀ ਵਿੱਚ ਡੱਕੀ ਰੱਖਿਆ ਸੀ। ਤੇ ਗੋਪਾਲ ਸਿੰਘ ਹੋਰੀਂ ਇੰਨਾ ਡਰ ਗਏ ਸਨ ਕਿ ਘਰੇ ਆਉਂਦਿਆਂ ਹੀ ਬੁਖਾਰ ਨੇ ਮੀਂਹ ਵਾਂਗ ਢਾਹ ਲਿਆ ਸੀ ਤੇ ਦੂਸਰੇ ਦਿਨ ਜੇ ਉਸ ਨੂੰ ਟਾਈਫਾਇਡ ਬੁਖਾਰ ਸਦਕਾ ਘਰਦਿਆਂ ਨੂੰ ਉਸ ਦੀ ਜਾਨ ਦੀ ਫਿਕਰ ਨਾ ਪੈ ਗਈ ਹੁੰਦੀ ਤਾਂ ਭਾਨ ਸਿੰਘ ਨੇ ਗੰਡਾਸੀ ਨਾਲ ਉਸ ਦੀ ਧੌਣ ਹੀ ਲਾਹ ਛੱਡਣੀ ਸੀ। ਦੋ ਮਹੀਨੇ ਤਾਈਂ ਉਹ ਜ਼ਿੰਦਗੀ ਤੇ ਮੌਤ ਦੇ ਵਿਚਕਾਰ ਲਗਾਤਾਰ ਝੂਲਦਾ ਰਿਹਾ। ਜਿਸ ਦਿਨ ਰੱਖੀ ਦਾ ਵਿਆਹ ਜੋਗਿੰਦਰ ਨਾਲ ਹੋਇਆ, ਉਸੇ ਦਿਨ ਵੈਦ ਜੀ ਨੇ ਉਸ ਦੀ ਜ਼ਿੰਦਗੀ ਦੀ ਉਮੀਦ ਛੱਡ ਦਿੱਤੀ ਸੀ। ਤੇ ਫਿਰ ਜਦੋਂ ਉਹ ਹੌਲੀ-ਹੌਲੀ ਟੁਰ ਕੇ ਧੁੱਪ ਵਿੱਚ ਜਾ ਬੈਠਣ ਦੇ ਕਾਬਿਲ ਹੋਇਆ ਤਾਂ ਲੋਕੀ ਤਲਾਅ ਵਾਲੇ ਹਾਦਸੇ ਨੂੰ ਭੁੱਲ ਚੁੱਕੇ ਸਨ। ਉਂਝ ਪਿੰਡ ਦੇ ਇਤਿਹਾਸ ਵਿੱਚ ਇਹ ਕੋਈ ਖਾਸ ਜਾਂ ਬੇਮਿਸਾਲ ਘਟਨਾ ਵੀ ਨਹੀਂ ਸੀ। ਤਾਂ ਠੀਕ ਹੋ ਜਾਣ ਪਿੱਛੋਂ ਤੈਨੂੰ ਰੱਖੀ ਦੇ ਵਿਆਹੇ ਜਾਣ ਦਾ ਅਫ਼ਸੋਸ ਤਾਂ ਹੋਇਆ ਹੀ ਹੋਏਗਾ? ਵਕੀਲ ਸਾਹਿਬ ਨੇ ਪੁੱਛਿਆ। ਗੋਪਾਲ ਸੋਚੀਂ ਪੈ ਗਿਆ। ਠੀਕ ਹੋ ਕੇ ਤਾਂ ਉਹ ਕਈ ਦਿਨਾਂ ਤਾਈਂ ਰੋਟੀ ਨੂੰ ਵੀ ਤਰਸਦਾ ਰਿਹਾ ਸੀ। ਵੈਦ ਜੀ ਕਹਿੰਦੇ ਸਨ, ਸਿਰਫ ਪਤਲੀ-ਪਤਲੀ ਦਾਲ ਦਿਓ, ਤੇ ਉਸਦਾ ਜੀਅ ਕਰਦਾ ਸੀ ਬਈ ਸਾਰੀ ਦੁਨੀਆ ਨੂੰ ਹੜੱਪ ਕਰ ਜਾਵਾਂ। ਫੇਰ ਜਦੋਂ ਮਾੜੀ ਮੋਟੀ ਜਾਨ ਪਈ ਤਾਂ ਉਹ ਕੰਮ ਤੇ ਜਾਣ ਲੱਗ ਪਿਆ ਸੀ। ਰੱਖੀ ਸਜੀ ਸਜਾਈ ਸਹੇਲੀਆਂ ਨਾਲ ਟੱਪੂ ਟੱਪੂ ਕਰਦੀ ਫਿਰਦੀ, ਗਹਿਣੇ ਕੱਪੜੇ ਵਿਖਾਉਂਦੀ। ਉਹ ਅੰਦਰੇ ਅੰਦਰ ਕੁੜ੍ਹਦਾ, ਤੀਵੀਂ ਦੀ ਜਾਤ ਹੀ ਕਮੀਨੀ ਹੁੰਦੀ ਹੈ, ਗਹਿਣੇ ਕੱਪੜੇ ਪਵਾਓ ਤੇ ਦਾਸੀ ਬਣਾ ਲਓ। ਇਉਂ ਸੋਚ ਕੇ ਉਸਦਾ ਕਾਲਜਾ ਠਰ ਜਾਂਦਾ। ਮੇਰੇ ਤੋਂ ਗਿਰਧਰ ਗੋਪਾਲ ਦੂਸਰਾ ਨਾ ਕੋਈ, ਬੜੀ ਸੁਰ ਵਿੱਚ ਗਾਉਂਦੀ ਸੀ ਸਾਲੀ। ਹਾਏ ਵੇ ਗੋਪਾਲਿਆ, ਤੇਰੇ ਬਿਨਾਂ ਕਿੰਜ ਜੀਵਾਂਗੀ ਮੈਂ? ਤੇ ਨਾਮੁਰਾਦ ਕਰਮਾਂ ਸੜੀ ਚੰਗੀ ਭਲੀ ਜਿਉਂ ਰਹੀ ਸੀ। ਜਾ ਪਰ੍ਹਾਂ ਤੂੰ, ਤੂੰ ਕਿੱਧਰ ਦਾ ਵੱਡਾ ਗਿਰਧਰ ਬਣ ਗਿਆ ਵੇ? ਤੂੰ ਤਾਂ ਸਿਰਫ ਗੋਪਾਲਾ ਏਂ ਗੋਪਾਲਾ। ਓਏ ਤੂੰ ਮੇਰਾ ਕੁਝ ਨਹੀਂਓ ਲੱਗਦਾ। ਹਾਂ। ਇੱਕ ਦਿਨ ਉਹ ਦਾਲ ਮੰਗਣ ਆਈ ਸੀ ਤੇ ਗੋਪਾਲੇ ਨੂੰ ਚਿੜਾਉਣ ਲੱਗ ਪਈ ਸੀ, ਪਰ ਪਤਾ ਨਹੀਂ ਕਿਉਂ ਗੋਪਾਲੇ ਦਾ ਰੋਣ ਨਿਕਲ ਗਿਆ ਸੀ ਤੇ ਉਹ ਖਿੜਖਿੜਾ ਕੇ ਹੱਸ ਪਈ ਸੀ। ਹਾਏ ਮੈਂ ਮਰ ਜਾਵਾਂ, ਕਦੀ ਮਰਦ ਵੀ ਰੋਂਦੇ ਨੇ? ਮਰਦ ਤਾਂ ਰਵਾਉਂਦੇ ਨੇ। ਜੋਗਿੰਦਰ ਤੈਨੂੰ ਜੀ ਖੋਲ੍ਹ ਕੇ ਰਵਾਊ, ਉਸਨੇ ਖਿਝ ਕੇ ਆਖਿਆ ਸੀ। ਰਵਾਊ ਤਾਂ ਰੋਵਾਂਗੇ, ਹਸਾਊ ਤਾਂ ਹੱਸਾਂਗੇ, ਅਸਾਂ ਦਾ ਮਾਲਕ ਜੋ ਹੋਇਆ। ਗੋਪਾਲ ਦਾ ਜੀਅ ਕੀਤਾ ਸੀ ਰੱਖੀ ਦੇ ਮੂੰਹ ਤੇ ਚੰਡ ਮਾਰ ਕੇ ਉਸਦੇ ਨਿੱਕੇ-ਨਿੱਕੇ ਦੰਦ ਚੌਲਾਂ ਵਾਂਗ ਖਿਲਾਰ ਦਵੇ, ਪਰ ਉਸਨੇ ਔਰਤ ਉੱਤੇ ਹੱਥ ਚੁੱਕਣਾ ਨਹੀਂ ਸੀ ਸਿੱਖਿਆ। ਉਹ ਉੱਠ ਕੇ ਤੁਰਨ ਲੱਗਾ ਤਾਂ ਰੱਖੀ ਸਹਿਮ ਗਈ। ਕਿਉਂ ਗੋਪਾਲ ਸਿੰਘ ਜੀ, ਨਾਰਾਜ਼ ਹੋ ਗਏ? ਨਾ ਜੀ, ਇੰਜ ਨਾਰਾਜ਼ ਨਾ ਹੋਵੋ। ਉਸਨੇ ਉਸਦੇ ਹੱਥ ਫੜ ਲਏ ਸਨ। ਹਾਏ, ਜੇ ਤੁਸੀਂ ਸੱਚਮੁੱਚ ਰੁੱਸ ਕੇ ਚਲੇ ਗਏ ਤਾਂ ਮੇਰੇ ਪ੍ਰਾਣ ਹੀ ਨਿਕਲ ਜਾਣਗੇ। ਸੱਚ ਪੁੱਛਦਾ ਏਂ ਗੋਪਾਲਿਆ, ਤਾਂ ਤੂੰ ਹੀ ਮੇਰਾ ਸਭ ਕੁਝ ਏਂ। ਦੋ ਚਾਰ ਧੋਲ ਧੱਫੇ ਮਾਰ ਲੈ, ਪਰ ਨਾਰਾਜ਼ ਨਾ ਹੋ।
ਤੇ ਫਿਰ ਉਸ ਦੀ ਆਵਾਜ਼ ਬਰੜਾ ਗਈ ਸੀ, ਸੰਯੋਗਾਂ ਦੀ ਗੱਲ ਐ ਮੇਰੇ ਮਿੱਤਵਾ, ਤੇਰਾ ਤੇ ਮੇਰਾ ਤਾਂ ਕਈ ਜਨਮਾਂ ਦਾ ਨਾਤਾ ਹੈ। ਤੂੰ ਨਹੀਂਓ ਮੇਰਾ ਗਿਰਧਰ ਗੋਪਾਲ ਤਾਂ ਹੋਰ ਕੌਣ ਹੈ? ਵੇਖ ਗੋਪਾਲਾ, ਕਦੀ ਭੀੜ ਸੰਘੀੜ ਆ ਗਈ ਤਾਂ ਮੈਂ ਤੈਨੂੰ ਹੀ ਬੁਲਾਉਣਾ। ਮੇਰੀ ਰੱਛਿਆ ਖਾਤਰ ਆਪਣਾ ਚੱਕਰ ਘੁਮਾਉਂਦਾ ਆਵੀਂ, ਆਵੇਂਗਾ ਨਾ? ਵਚਨ ਦੇ। ਗੋਪਾਲ ਉਸ ਨੂੰ ਪਰਾਂ ਧਰੀਕ ਕੇ ਉੱਪਰ ਚੁਬਾਰੇ ਵਿੱਚ ਜਾ ਲੇਟਿਆ ਸੀ। ਉਸਨੇ ਰੱਖੀ ਨੂੰ ਕੋਈ ਵਚਨ ਨਹੀਂ ਸੀ ਦਿੱਤਾ, ਪਰ ਕੀ ਵਚਨ ਦੇਣਾ ਜਾਂ ਨਾ ਦੇਣਾ ਉਸਦੇ ਆਪਣੇ ਵੱਸ ਵਿੱਚ ਸੀ। ਜਦੋਂ ਵੀ ਉਹ ਆਉਂਦੀ, ਆਪਣੇ ਪਤੀ ਦੇ ਗੁਣ ਗਾਉਣ ਲੱਗ ਪੈਂਦੀ। ਹਾਏ ਰਾਮ, ਕੀ ਦੱਸਾਂ, ਮੈਨੂੰ ਬੜਾ ਹੀ ਪਿਆਰ ਕਰਦਾ ਹੈ। ਉਸ ਦੀਆਂ ਅੱਖਾਂ ਵਿੱਚ ਪਰੀਆਂ ਦੇ ਨਾਚ ਹੋ ਰਹੇ ਹੁੰਦੇ ਤੇ ਗੋਪਾਲੇ ਦੀਆਂ ਨਾਸਾਂ ਫੜਕਣ ਲੱਗ ਪੈਂਦੀਆਂ। ਉਹ ਫੇਰ ਹੱਸ ਪੈਂਦੀ। ਗੋਪਾਲਿਆ, ਤੂੰ ਮੇਰੇ ਗੱਭਰੂ ਤੇ ਸੜਦਾ ਏਂ? ਉਹ ਚਿੜਾਉਂਦੀ। ਤੇ ਜੁੱਤੀਆਂ ਨਾਲ ਜਦੋਂ ਤੇਰੀ ਮੁਰੰਮਤ ਕਰ ਰਿਹਾ ਹੁੰਦਾ ਉਦੋਂ? ਹਾਂ ਕਰਦਾ ਹੈ, ਫੇਰ ਪਿਆਰ ਵੀ ਤਾਂ ਡਾਢਾ ਕਰਦਾ ਹੈ ਨਾ। ਉਹ ਬਦਕਾਰ ਤੀਵੀਆਂ ਵਾਂਗ ਡੇਲੇ ਨਚਾ ਕੇ ਆਖਦੀ, ਸਾਰੇ ਖਾਵੰਦ ਹੀ ਆਪਣੀਆਂ ਤੀਵੀਆਂ ਦੀ ਮੁਰੰਮਤ ਕਰਦੇ ਨੇ। ਜੇ ਤੇਰੇ ਨਾਲ ਵਿਆਹੀ ਹੁੰਦੀ ਤਾਂ ਤੂੰ ਬਖਸ਼ ਦਿੰਦਾ? ਤੂੰ ਵੀ ਤਾਂ ਛਿੱਤਰ ਪੋਲਾ ਕਰਦਾ। ਨਾ, ਕਦੀ ਨਹੀਂ। ਸੱਚ? ਕਦੀ ਪਿਆਰ ਨਾਲ ਵੀ ਨਹੀਂ? ਪਰ ਰੱਖੀ ਦਾ ਇਹ ਹਾਸਾ ਠੱਠਾ ਬੜੇ ਥੋੜ੍ਹੇ ਦਿਨ ਚੱਲਿਆ ਸੀ। ਅਜੇ ਪੂਰਾ ਸਾਲ ਵੀ ਨਹੀਂ ਸੀ ਹੋਇਆ ਕਿ ਜੋਗਿੰਦਰ ਕਈ-ਕਈ ਦਿਨ ਘਰੋਂ ਗਾਇਬ ਰਹਿਣ ਲੱਗਾ। ਜਦੋਂ ਆਉਂਦਾ ਨਸ਼ੇ ਵਿੱਚ ਗੁੱਟ ਹੁੰਦਾ ਤੇ ਰੱਖੀ ਨੂੰ ਅਜਿਹਾ ਕੁਟਾਪਾ ਚਾੜ੍ਹਦਾ ਕਿ ਮੁਹੱਲੇ ਵਿੱਚ ਜਾਗ ਹੋ ਜਾਂਦੀ। ਸਭ ਪਾਸਿਓਂ ਗਾਲ੍ਹਾਂ ਦਾ ਬਰੜਾਹਟ ਹੁੰਦਾ ਤੇ ਫੇਰ ਚੁੱਪ ਵਰਤ ਜਾਂਦੀ। ਤੀਜੇ ਚੌਥੇ ਦਿਨ ਫੇਰ ਇਹੀ ਡਰਾਮਾ ਹੁੰਦਾ ਤੇ ਫੇਰ ਤਾਂ ਇਹ ਨਿੱਤ ਦਿਹਾੜੇ ਦਾ ਕੰਮ ਹੋ ਗਿਆ ਸੀ। ਰਾਤ ਅੱਧੀ ਹੋਈ ਨਹੀਂ ਤੇ ਰੱਖੀ ਦੇ ਚਿਕਾਟੇ ਪਏ ਨਹੀਂ। ਮੁਹੱਲੇ ਵਾਲੇ ਵੀ ਹੁਣ ਇੱਧਰ ਬਹੁਤਾ ਗੌਰ ਨਹੀਂ ਸੀ ਕਰਦੇ। ਕੋਈ ਜ਼ਿਆਦਾ ਹੀ ਆਫ਼ਤ ਮੱਚਦੀ ਤਾਂ ਮਾੜਾ ਮੋਟਾ ਧਿਆਨ ਦਿੰਦੇ, ਪਰ ਗੋਪਾਲੇ ਦੇ ਕੰਨਾਂ ਵਿੱਚ ਰੱਖੀ ਦੀਆਂ ਚੀਕਾਂ ਸੂਹੇ ਤੋੜ ਬਣ ਕੇ ਪੂਰ ਜਾਂਦੀਆਂ। ਹੌਲੀ-ਹੌਲੀ ਰੱਖੀ ਦੇ ਗਹਿਣੇ ਅਲੋਪ ਹੁੰਦੇ ਗਏ। ਜੋਗਿੰਦਰ ਕਈ-ਕਈ ਹਫ਼ਤੇ ਘਰੋਂ ਬਾਹਰ ਰਹਿਣ ਲੱਗ ਪਿਆ। ਨੌਕਰੀਆਂ ਵੀ ਉਸਨੇ ਕਈ ਬਦਲੀਆਂ, ਪਰ ਕਿਤੇ ਟਿਕ ਨਾ ਸਕਿਆ। ਰੱਖੀ ਬਿਮਾਰ ਹੋ ਗਈ। ਗਰਭਪਾਤ ਪਿੱਛੋਂ ਉਹਨੂੰ ਔਰਤਾਂ ਵਾਲੀਆਂ ਕਈ ਬਿਮਾਰੀਆਂ ਲੱਗ ਗਈਆਂ। ਹੁਣ ਉਹ ਘਰੋਂ ਬਾਹਰ ਵੀ ਘੱਟ ਹੀ ਨਿਕਲਦੀ ਸੀ। ਜਦੋਂ ਪਤੀ ਪਤਨੀ ਦਾ ਨਿਰਾਦਰ ਕਰੇ, ਉਹਨੂੰ ਕੁੱਟੇ ਮਾਰੇ ਤਾਂ ਲੋਕ ਵੀ ਪਤਨੀ ਨੂੰ ਹੀ ਕਸੂਰਵਾਰ ਦੱਸਦੇ ਨੇ। ਰੱਖੀ ਦੇ ਨਿੱਕੇ ਮੋਟੇ ਸਾਰੇ ਐਬ ਉੱਘੜ ਆਏ ਸਨ। ਲੋਕ ਮੂੰਹ ਤੇ ਹੀ ਕਹਿਣ ਲੱਗ ਪਏ ਸਨ। ਇੱਕ ਦਿਨ ਉਹ ਤਲਾਅ 'ਚ ਪਾਣੀ ਭਰ ਕੇ ਲਿਆ ਰਹੀ ਸੀ ਤਾਂ ਰਾਹ ਵਿੱਚ ਗੋਪਾਲਾ ਮਿਲ ਪਿਆ। ਰੱਖੀ ਦੇ ਮੈਲੇ ਪੁਰਾਣੇ ਕੱਪੜੇ, ਮੁਸ਼ਕ ਖਿਲਰੇ ਵਾਲ ਤੇ ਉੱਡਿਆ-ਉੱਡਿਆ ਪੀਲਾ ਚਿਹਰਾ ਵੇਖ ਕੇ ਬੜਾ ਹੀ ਦੁਖੀ ਹੋਇਆ ਸੀ ਉਹ। ਉਹ ਬੜੀ ਮੁਸ਼ਕਿਲ ਨਾਲ ਬਾਲਟੀਆਂ ਚੁੱਕ ਕੇ ਤੁਰ ਰਹੀ ਸੀ। ਗੋਪਾਲਾ ਉਸਦੇ ਸਾਹਮਣੇ ਜਾ ਖਲੋਤਾ। ਗੋਪਾਲਿਆ, ਉਸਨੇ ਕਰੜੀ ਆਵਾਜ਼ ਵਿੱਚ ਕਿਹਾ, ਮੇਰਾ ਰਸਤਾ ਛੱਡ ਦੇ। ਉਹ ਸਾਹੋ ਸਾਹੀ ਹੋਈ ਪਈ ਸੀ, ਪਰ ਬਾਲਟੀਆਂ ਭੁੰਜੇ ਨਹੀਂ ਸਨ ਰੱਖੀਆਂ। ਕੱਲ੍ਹ ਰਾਤ ਤੇਰੇ ਪਤੀ ਦੇ ਪ੍ਰੇਮ ਕਰਨ ਦੀਆਂ ਖਾਸੀਆਂ ਜ਼ੋਰਦਾਰ ਆਵਾਜ਼ਾਂ ਆ ਰਹੀਆਂ ਸੀ। ਗੋਪਾਲੇ ਨੇ ਮਿਹਣਾ ਜਿਹਾ ਮਾਰਿਆ ਸੀ। ਤੈਨੂੰ ਕੀ? ਤੂੰ ਕੌਣ ਹੁੰਦਾ ਏ ਪੁੱਛਣ ਵਾਲਾ? ਮੈਂ ਤੇਰਾ ਕੋਈ ਨਹੀਂ ਰੱਖੀਏ? ਨਹੀਂ।
ਰੱਖੀ ਨੇ ਅੱਖਾਂ ਵਿੱਚੋਂ ਵਹਿ ਚੱਲੇ ਹੰਝੂ ਲੁਕਾਉਣ ਖਾਤਰ ਮੂੰਹ ਭੁਆ ਲਿਆ। ਨਾ ਗਿਰਧਰ, ਨਾ ਗੋਪਾਲ। ਮੈਨੂੰ ਜਾਣ ਦੇ ਗੋਪਾਲਿਆ, ਮੈਥੋਂ ਲੁਕੋ ਰੱਖਦੀ ਪਈ ਏਂ। ਦੱਸਣ ਦਾ ਕੀ ਫਾਇਦਾ? ਕੋਈ ਕੀ ਵਿਗਾੜ ਲਏਗਾ ਉਸਦਾ? ਮੈਂ ਉਸ ਹਰਾਮੀ ਦੀ ਗਰਦਨ ਤੋੜ ਦਿਆਂਗਾ। ਹਾਏ ਵੇ ਚੰਦਰਿਆ, ਤੂੰ ਮੈਨੂੰ ਬੇਵਾ ਕਰ ਦੇਂਗਾ? ਹਾਂ, ਹੁਣ ਤੇਰੀਆਂ ਚੀਕਾਂ ਮੈਥੋਂ ਨਹੀਂ ਸੁਣੀਆਂ ਜਾਂਦੀਆਂ। ਤੂੰ ਆਪਣੇ ਕੰਨਾਂ ਵਿੱਚ ਰੂੰ ਦੇ ਤੂੰਬੇ ਤੁੰਨ ਲਿਆ ਕਰ। ਮੈਂ ਉਸਦੇ ਹਲਕ ਵਿੱਚ ਕਿਰਪਾਨ ਤੁੰਨ ਦਿਆਂਗਾ। ਗੋਪਾਲਾ ਹਿਰਖ ਨਾਲ ਕੰਬ ਰਿਹਾ ਸੀ। ਹਾਏ ਰਾਮ, ਅੱਛਾ, ਮੈਂ ਅਗਾਂਹ ਤੋਂ ਨਹੀਂ ਚੀਕਾਂਗੀ, ਮੂੰਹ ਸੀ ਲਵਾਂਗੀ। ਮੈਨੂੰ ਫੇਰ ਵੀ ਤੇਰੀ ਪੁਕਾਰ ਸੁਣ ਜਾਏਗੀ। ਯਾਨੀ ਮੈਂ ਬੁਲਾਵਾਂ ਜਾਂ ਨਾ ਬੁਲਾਵਾਂ, ਗੋਪਾਲ ਨੂੰ ਚੱਕਰ ਘੁਮਾਉਂਦੇ ਆਉਣਾ ਹੀ ਪਏਗਾ। ਉਹ ਇੱਕ ਪੱਥਰ ਉੱਤੇ ਬੈਠ ਕੇ ਝੱਲਿਆਂ ਵਾਂਗ ਹੱਸਣ ਲੱਗ ਪਈ ਤੇ ਫੇਰ ਚਾਣਚੱਕ ਹੀ ਉਦਾਸ ਹੋ ਗਈ। ਉਹ ਨਾਮੁਰਾਦ ਹੋਰ ਕੀ ਕਰੇ? ਉਹ ਰੰਡੀ ਬੜੀ ਦੁਸ਼ਟ ਐ। ਰੁੱਸ ਕੇ ਪਤੰਦਰ ਨੂੰ ਬਾਹਰ ਕੱਢ ਕੇ ਕੁੰਡਾ ਲਾ ਲੈਂਦੀ ਐ। ਫੇਰ ਆਦਮੀ ਆਪਣਾ ਗੁੱਸਾ ਭਲਾ ਕਿੰਜ ਠੰਡਾ ਕਰੇ? ਜੇ ਐਤਕੀਂ ਉਸਨੇ ਤੈਨੂੰ ਕੁੱਟਿਆ ਮਾਰਿਆ ਤਾਂ ਮੈਂ ਉਸਨੂੰ ਮਾਰ ਮੁਕਾਵਾਂਗਾ। ਉਹ ਲੋਹਾ ਲਾਖਾ ਹੋਇਆ ਉੱਥੋਂ ਤੁਰ ਪਿਆ ਸੀ, ਪਰ ਰੱਖੀ ਨੇ ਉਸਦੇ ਪੈਰ ਫੜ ਲਏ ਸਨ ਤੇ ਉਸਦਾ ਸਾਰਾ ਗੁੱਸਾ ਪਾਣੀ ਹੋ ਗਿਆ ਸੀ। ਗੋਪੀ, ਉਸਨੇ ਬੜੀ ਮੱਧਮ ਆਵਾਜ਼ ਵਿੱਚ ਕਿਹਾ ਸੀ ਤੇ ਗੋਪਾਲ ਦਾ ਚਿੱਤ ਗੋਤੇ ਖਾਣ ਲੱਗ ਪਿਆ ਸੀ। ਕੀ ਗੱਲ ਐ? ਉਸਨੇ ਕਾਹਲਾ ਜਿਹਾ ਪੈਂਦਿਆਂ ਪੁੱਛਿਆ। ਤੇਰੀ ਸੂਰਤ ਵੇਖਿਆਂ ਜੀ ਨਹੀਂ ਭਰਦਾ। ਉਹ ਭੁੱਖੀਆਂ ਨਜ਼ਰਾਂ ਨਾਲ ਉਸਦੇ ਚਿਹਰੇ ਵੱਲ ਤੱਕਦੀ ਰਹੀ। ਮੈਨੂੰ ਜਾਣ ਦੇ ਰੱਖੀਏ, ਗੋਪਾਲ ਨੇ ਜਿਵੇਂ ਮਿੰਨਤ ਕੀਤੀ। ਹੁਣ ਨੱਠ ਕੇ ਕਿੱਥੇ ਜਾਏਂਗਾ ਗੋਪਾਲਿਆ? ਉਸਦੇ ਪੈਰ ਛੱਡ ਕੇ ਹੱਥ ਆਪਣੀ ਗੋਦ ਵਿੱਚ ਰੱਖਦਿਆਂ, ਜਿਹੜੀ ਕੁਝ ਦਿਨ ਪਹਿਲਾਂ ਅੰਗਿਆਰਾਂ ਨਾਲ ਭਰੀ ਗਈ ਸੀ, ਰੱਖੀ ਬੋਲੀ। ਤੇਰਾ ਮੇਰਾ ਨਾਤਾ ਕੋਈ ਹੱਥਾਂ ਪੈਰਾਂ ਦਾ ਤਾਂ ਨਹੀਂ, ਕਿੰਜ ਟੁੱਟੇਗਾ? ਉਂਝ ਚਲਾ ਜਾ ਲੱਖ ਵਾਰੀ, ਪਰ ਮੇਰੇ ਮਨ ਚੋਂ ਕਿੰਜ ਛੁੱਟੇਗਾ? ਗੋਪਾਲ ਸਿੰਘ ਰਤਾ ਹੋਰ ਅਗਾਂਹ ਵੱਲ ਝੁਕ ਗਿਆ ਸੀ ਤੇ ਇੰਜ ਸਿਰ ਮਾਰ ਰਿਹਾ ਸੀ ਜਿਵੇਂ ਕਿਸੇ ਭੀੜੇ ਸੁਰਾਖ ਵਿੱਚ ਫਸ ਗਿਆ ਹੋਵੇ। ਮੁੰਸ਼ੀ ਜੀ, ਓ ਮੁੰਸ਼ੀ ਜੀ, ਜੇ ਕੰਨ ਚੋਂ ਮੈਲ ਕੱਢਣ ਤੋਂ ਫੁਰਸਤ ਮਿਲ ਜਾਏ ਤਾਂ ਇਹ ਪਿਛਲੀ ਪੇਸ਼ੀ ਵਾਲੀ ਫਾਈਲ ਰਤਾ ਇੱਧਰ ਖਿਸਕਾ ਦੇਣਾ। ਵਕੀਲ ਸਾਹਿਬ ਨੇ ਇੱਕ ਲੰਮਾ ਠੰਡਾ ਸਾਹ ਖਿੱਚਦਿਆਂ ਕਿਹਾ। ਸਰਦਾਰ ਜੀ, ਮੁੰਡਾ ਲਾਈਨ ਤੇ ਹੀ ਨਹੀਂ ਆ ਰਿਹਾ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਰੱਖੀ ਨੇ ਉਸ ਨੂੰ ਫਾਹਿਆ ਹੋਇਆ ਹੈ। ਨਹੀਂ ਵਕੀਲ ਸਾਹਿਬ, ਨਹੀਂ, ਗੋਪਾਲਾ ਹਫੀ ਹੋਈ ਆਵਾਜ਼ ਵਿੱਚ ਬੋਲਿਆ। ਓਏ ਭਰਾਵਾ, ਪਤਾ ਈ ਕਿੰਨੇ ਮਰਦ ਇਸ ਦੁਨੀਆ 'ਚ ਸ਼ਰਾਬ ਪੀਂਦੇ ਨੇ ਤੇ ਕਿੰਨੀਆਂ ਔਰਤਾਂ ਨੂੰ ਰੋਜ਼ ਕੁਟਾਪਾ ਚਾੜ੍ਹਿਆ ਜਾਂਦਾ ਹੈ। ਪਰ ਅਸਾਂ ਤਾਂ ਅੱਜ ਤਾਈਂ ਕਿਸੇ ਦੀ ਨੀਂਦ ਹਰਾਮ ਹੁੰਦੀ ਨਹੀਂ ਸੁਣੀ। ਪਰ ਉਸ ਦੀਆਂ ਚੀਕਾਂ ਸੁਣ-ਸੁਣ ਕੇ ਮੈਂ ਪਾਗਲ ਹੋ ਗਿਆ ਸਾਂ ਵਕੀਲ ਸਾਹਿਬ, ਤੇ ਮੈਂ ਸਹੁੰ ਖਾਧੀ ਸੀ ਕਿ ਉਸ ਦਾ ਕਲੇਸ਼ ਹੀ ਮੁਕਾ ਦਿਆਂਗਾ, ਪਰ ਮੈਂ ਬੜਾ ਹੀ ਕਾਇਰ ਨਿਕਲਿਆ। ਚੀਕਾਂ ਹਨੇਰੀ ਰਾਤ ਦੀ ਹਿੱਕ ਵਿੱਚ ਛੇਕ ਪਾ ਰਹੀਆਂ ਸਨ। ਲੋਕ ਸਾਰੇ ਦਿਨ ਦੀ ਮਿਹਨਤ ਦੇ ਥਕਾ ਦੇਣ ਵਾਲੇ ਨਸ਼ੇ ਵਿੱਚ ਘੂਕ ਸੁੱਤੇ ਪਏ ਸਨ।
ਪਰ ਇੱਕ ਬਦਨਸੀਬ ਜਾਗ ਰਿਹਾ ਸੀ। ਉਸਨੇ ਬੂਹੇ ਦੀ ਕੁੰਡੀ ਖੜਕਾਈ, ਬੂਹਾ ਖੁੱਲ੍ਹਾ ਹੀ ਸੀ। ਅੰਦਰ ਵੇਖਿਆ, ਜੋਗਿੰਦਰ ਰੱਖੀ ਨੂੰ ਮੰਜੇ ਦੇ ਆਲੇ-ਦੁਆਲੇ ਭਜਾਈ ਫਿਰਦਾ ਹੈ। ਰੱਖੀ ਦੀ ਕੱਪੜਿਆਂ ਸੱਖਣੀ ਦੇਹ ਤੇ ਉਸਦੇ ਚੰਦਨ ਵਰਗੇ ਸਰੀਰ ਉੱਤੇ ਪਈਆਂ ਲਾਸ਼ਾਂ ਦੇ ਨਿਸ਼ਾਨ ਸਾਫ਼ ਵੇਖੇ ਸਨ ਉਸਨੇ, ਜਿਵੇਂ ਸੱਪ ਭੱਜੇ ਜਾ ਰਹੇ ਹੋਣ। ਗੋਪਾਲੇ ਨੂੰ ਵੇਖ ਕੇ ਜੋਗਿੰਦਰ ਨੇ ਅੱਖਾਂ ਮਿਚ ਮਚਾਈਆਂ ਤੇ ਬੜੇ ਪਿਆਰ ਨਾਲ ਪੁੱਛਿਆ, ਕਿਹੜਾ ਈ ਤੂੰ ਭਰਾਵਾ? ਇਹਨੂੰ ਨਾ ਮਾਰ ਬਾਈ ਓਏ। ਗੋਪੀ ਨੇ ਜਿਵੇਂ ਮਿੰਨਤ ਜਿਹੀ ਕੀਤੀ। ਕਿਉਂ? ਹਿਰਖ ਕੇ ਪਿਆ। ਤੂੰ ਕੌਣ ਓਏ? ਇਹਦਾ ਯਾਰ? ਨਹੀਂ। ਓਏ ਤੂੰ ਇਹਦਾ ਯਾਰ ਨਹੀਂ? ਕਿਉਂ? ਤੂੰ ਕਿਉਂ ਇਹਦਾ ਯਾਰ ਨਹੀਂ ਭਰਾਵਾ? ਹੂੰ, ਮੈਂ ਵੀ ਇਹਦਾ ਯਾਰ ਨਹੀਂ। ਮੂਤ ਵਰਗੀ ਬੋ ਆਉਂਦੀ ਹੈ ਸਾਲੀ ਚੋਂ, ਜਰਾ ਵੀ ਖੁਸ਼ਬੂ ਨਹੀਂ। ਆ ਸੁੰਘ ਕੇ ਵੇਖ, ਆ ਜਾ। ਓਏ ਮੈਂ ਕਿਹਾ ਆ ਵੀ ਜਾ। ਤੂੰ ਨਸ਼ੇ 'ਚ ਏਂ ਜੋਗਿੰਦਰਾ। ਚੱਲ ਚੰਗਾ, ਇਹਦੀ ਚੁੰਮੀ ਲੈ ਲੈ, ਐਨ ਟੱਟੀ ਵਰਗੀ ਬਦਬੂ ਆਊ। ਓਏ ਤੂੰ ਮੇਰਾ ਬਾਈ ਏ ਨਾ, ਮੈਂ ਆਖਦਾ ਜਦੋਂ ਚੁੰਮੀ ਤਾਂ ਲੈ ਕੇ ਵੇਖ। ਬਕਵਾਸ ਬੰਦ ਕਰ ਓਏ। ਤੇ ਫਿਰ ਗੋਪਾਲ ਤੋਂ ਜਰਿਆ ਨਾ ਗਿਆ। ਉਸਨੇ ਹਿਰਕ ਕੇ ਜੋਗਿੰਦਰ ਦਾ ਗਲਮਾ ਫੜ ਲਿਆ ਸੀ ਤੇ ਕਈ ਝਟਕੇ ਦਿੱਤੇ ਸਨ, ਪਰ ਉਹ ਟਸ ਤੋਂ ਮਸ ਨਹੀਂ ਸੀ ਹੋਇਆ। ਚਟਾਨ ਵਾਂਗ ਖੜਾ ਹੱਸਦਾ ਹੀ ਰਿਹਾ ਸੀ। ਗੋਪਾਲਾ ਮੱਖੀ ਵਾਂਗ ਭਿਣਭਿਣਾਉਂਦਾ ਰਿਹਾ। ਅਖੀਰ ਜੋਗਿੰਦਰ ਨੇ ਉਸ ਨੂੰ ਮੱਖੀ ਵਾਂਗ ਹੀ ਝਾੜ ਕੇ ਬਾਹਰ ਸੁੱਟਿਆ ਤੇ ਬੂਹਾ ਬੰਦ ਕਰ ਲਿਆ ਸੀ। ਤੇ ਫੇਰ ਰੱਖੀ ਦੀਆਂ ਚੀਕਾਂ ਗੋਪਾਲੇ ਦੇ ਦਿਮਾਗ ਉੱਪਰ ਹਥੌੜਿਆਂ ਵਾਂਗ ਵੱਜਦੀਆਂ ਰਹੀਆਂ। ਉਹਨਾਂ ਦਿਨਾਂ ਵਿੱਚ ਹੀ ਗੋਪਾਲੇ ਲਈ ਇੰਦੌਰ ਤੋਂ ਇੱਕ ਰਿਸ਼ਤਾ ਆਇਆ ਸੀ ਤੇ ਉਹ ਆਪਣੇ ਬਾਪੂ ਨਾਲ ਆਪਣੀ ਹੋਣ ਵਾਲੀ ਘਰਵਾਲੀ ਨੂੰ ਵੇਖਣ ਗਿਆ ਸੀ। ਉੱਥੇ ਨਿਰਮਲ ਦੀਆਂ ਮੁਸਕਰਾਹਟਾਂ ਸਨ, ਰੱਖੀ ਦੀਆਂ ਚੀਕਾਂ ਨਹੀਂ। ਮੰਗਣੀ ਹੋਈ, ਸਾਰੇ ਵਧਾਈਆਂ ਦੇਣ ਆਏ। ਰੱਖੀ ਦੇ ਤਾਂ ਜਿਵੇਂ ਪੈਰ ਹੀ ਭੋਏਂ ਨਹੀਂ ਸਨ ਲੱਗਦੇ। ਉਸ ਨੂੰ ਖੁਸ਼ ਵੇਖ ਕੇ ਗੋਪਾਲਾ ਵੀ ਖੁਸ਼ ਸੀ। ਕਿਉਂ, ਕਿਹੋ ਜਿਹੀ ਲੱਗੀ? ਜਦੋਂ ਸਾਰੇ ਖਿੱਲਰ ਗਏ ਤਾਂ ਰੱਖੀ ਨੇ ਗੋਪਾਲੇ ਨੂੰ ਪੁੱਛਿਆ। ਚੰਗੀ ਐ। ਅੱਛਾ, ਰਾਣੀ ਨਿਰਮਲ ਬਾਰੇ ਦੱਸ, ਬਹੁਤੀ ਮੋਟੀ ਤਾਂ ਨਹੀਂ? ਨਹੀਂ, ਠੀਕ ਹੀ ਐ। ਲੰਮੀ ਐ ਕਿ ਮਧਰੀ? ਮੇਰੀ ਠੋਡੀ ਤੀਕ ਆਉਂਦੀ ਐ। ਓਏ ਹੋਏ, ਹੱਥ ਪੈਰ ਨਿੱਕੇ ਨਿੱਕੇ, ਗੋਰੀ ਚਿੱਟੀ? ਨਹੀਂ, ਬਹੁਤੀ ਗੋਰੀ ਵੀ ਨਹੀਂ। ਹੱਥ ਪੈਰ ਹਾਂ ਨਿੱਕੇ ਨਿੱਕੇ ਨੇ। ਤੇ ਲੱਕ? ਲੱਕ ਤਾਂ ਪਤਲਾ ਹੀ ਹੋਊ। ਲੈ, ਮੈਨੂੰ ਕੀ ਪਤਾ ਹੈ ਪਤਲਾ ਹੈ ਕਿ ਮੋਟਾ, ਮੈਂ ਕੋਈ ਨਾਪਿਆ ਥੋੜਾ ਹੀ ਹੈ। ਓਏ ਭੋਲੇ ਨਾਥਾ, ਲੱਕ ਦੀ ਤਾਂ ਸਾਰੀ ਖੇਡ ਹੁੰਦੀ ਹੈ। ਐਤਕੀ ਜਾਵੇਂ ਤਾਂ ਸਾਰੇ ਨਾਪ ਲੈ ਕੇ ਆਵੀਂ, ਸਮਝਿਆ? ਤੂੰ ਆਪਣੇ ਪਤੀ ਨੂੰ ਨਾਪਿਆ ਸੀ? ਲੈ, ਐਸ ਵੇਲੇ ਉਸ ਦਾ ਕੀ ਜ਼ਿਕਰ? ਉਹ ਹਿਰਖ ਗਈ। ਤੂੰ ਆਪਣੀ ਗੱਲ ਕਰ, ਕੋਈ ਚੁੰਮੀ ਵਗੈਰਾ ਲਈ ਸੀ ਕਿ ਨਹੀਂ? ਗੋਪਾਲੇ ਨੇ ਧੌਣ ਹਿਲਾ ਦਿੱਤੀ ਤੇ ਮੁਸਕਰਾ ਪਿਆ। ਹਾਏ, ਮਜ਼ਾ ਆ ਗਿਆ ਹੋਊ। ਮੇਰਾ ਪਤੀ ਵੀ ਜਦੋਂ ਪਿਆਰ ਕਰਦਾ ਸੀ ਤਾਂ ਜਿੰਦ ਬੁੱਲ੍ਹਾਂ ਤੇ ਆ ਜਾਂਦੀ ਸੀ, ਸੱਚੀ। ਹੁਣ ਪਿਆਰ ਨਹੀਂ ਕਰਦਾ ਕਿ? ਗੋਪਾਲੇ ਨੇ ਕਿਹਾ, ਛੱਡ ਗੱਲਾਂ ਮੇਰੀਆਂ ਜਨਮ ਜਲੀ ਦੀਆਂ। ਉਸਨੇ ਠੰਡਾ ਹੌਂਕਾ ਲਿਆ ਸੀ। ਗੋਪਾਲ ਸਿਆਂ, ਰੱਖੀ ਅਦਾਲਤ ਵਿੱਚ ਬਿਆਨ ਦੇਣ ਲਈ ਤਿਆਰ ਹੈ ਕਿ ਉਸਦੇ ਤੇਰੇ ਨਾਲ ਨਾਜਾਇਜ਼ ਸੰਬੰਧ ਸੀ। ਵਕੀਲ ਸਾਹਿਬ ਦੀ ਆਵਾਜ਼ ਗੂੰਜੀ।
ਕਮੀਨੀ ਸੂਰ ਦੀ ਬੱਚੀ! ਗੋਪਾਲੇ ਨੂੰ ਤਾਂ ਜਿਵੇਂ ਚੰਡ ਹੀ ਚੜ੍ਹ ਗਿਆ ਸੀ। ਝੂਠੀ, ਹਰਾਮਜ਼ਾਦੀ! ਉਹ ਉਸ ਰੱਖੀ ਨੂੰ ਗਾਲ੍ਹਾਂ ਕੱਢਣ ਲੱਗ ਪਿਆ, ਜਿਹੜੀ ਉਸਦੀ ਆਪਣੀ ਰੱਖੀ ਉੱਤੇ ਐਡੇ ਵੱਡੇ ਪਾਪ ਦਾ ਦਾਗ਼ ਲਾ ਰਹੀ ਸੀ। ਚੀਕਾਂ ਅਤੀ ਭਿਆਨਕ ਹੋ ਗਈਆਂ ਸਨ। ਉਹ ਰਾਤ ਦੀ ਸੰਘਣੀ ਚੁੱਪ ਵਿੱਚ ਪ੍ਰੇਤਾਂ ਦੀਆਂ ਚੀਕਾਂ ਵਾਂਗ ਚੀਰ ਪਾ ਜਾਂਦੀਆਂ ਤੇ ਫਿਰ ਸਿਸਕੀਆਂ ਵਿੱਚ ਡੁੱਬ ਜਾਂਦੀਆਂ, ਫਿਰ ਗੂੰਜਦੀਆਂ ਤੇ ਫਿਰ। ਗੋਪਾਲੇ ਨੂੰ ਨੀਂਦ ਤੋਂ ਵੀ ਭੈ ਆਉਣ ਲੱਗ ਪਿਆ ਕਿ ਜੇ ਕਿਤੇ ਉਹਨੇ ਅੱਖ ਲਾਈ ਤਾਂ ਚੀਕਾਂ ਜਾਗ ਪੈਣਗੀਆਂ ਤੇ ਫਿਰ ਨੀਂਦ ਉਖੜ ਜਾਏਗੀ। ਕਈ ਵਾਰੀ ਤਾਂ ਉਹ ਉਹਨਾਂ ਚੀਕਾਂ ਦੀ ਉਡੀਕ ਵਿੱਚ ਹੀ ਸਵੇਰ ਤੱਕ ਜਾਗਦਾ ਰਹਿੰਦਾ ਸੀ। ਨਾ ਕੋਈ ਚੀਕ ਆਉਂਦੀ, ਨਾ ਨੀਂਦ। ਉਸ ਰਾਤ ਉਸਨੇ ਬੜੇ ਠਰਮੇ ਨਾਲ ਮਨਾਂ ਤੋਂ ਗੰਡਾਸਾ ਲਿਆ ਸੀ ਤੇ ਪੁਲੀ ਦੇ ਪੱਥਰ ਨਾਲ ਘਸਾ-ਘਸਾ ਕੇ ਵਾਹਵਾ ਤਿੱਖਾ ਕਰ ਲਿਆ ਸੀ। ਰਾਤ ਅੱਧੀ ਤੋਂ ਵੱਧ ਬੀਤ ਚੁੱਕੀ ਸੀ, ਪਰ ਹਾਲੇ ਤਾਈਂ ਚੀਕਾਂ ਦੀ ਆਵਾਜ਼ ਨਹੀਂ ਸੀ ਆਈ। ਸ਼ਾਇਦ ਜੋਗਿੰਦਰ ਦੀ ਰੰਡੀ ਮਿਹਰਬਾਨ ਸੀ। ਗੋਪਾਲ ਨੂੰ ਨੀਂਦ ਦੇ ਝੂਟੇ ਆਉਣ ਲੱਗ ਪਏ ਤੇ ਉਹ ਘਰੇ ਆ ਕੇ ਪੈ ਗਿਆ। ਪਹਿਲੀ ਚੀਕ ਸੁਣ ਕੇ ਉਹ ਸਮਝਿਆ ਸੀ ਇਹ ਉਸਦਾ ਭਰਮ ਹੈ ਜਾਂ ਫਿਰ ਕਿਸੇ ਬੀਤੀ ਪੁਰਾਣੀ ਚੀਕ ਦੀ ਗੂੰਜ, ਪਰ ਰੱਖੀ ਦੀਆਂ ਚੀਕਾਂ ਅੱਧਾ ਘੰਟਾ ਲਗਾਤਾਰ ਗੂੰਜਦੀਆਂ ਰਹੀਆਂ ਤੇ ਉਸਦੇ ਦਿਮਾਗ ਵਿੱਚ ਆਰੀ ਵਾਂਗ ਚੀਰ ਪਾਉਂਦੀਆਂ ਰਹੀਆਂ। ਕਾਸ਼ ਕਿ ਉਹ ਗੰਡਾਸੇ ਨਾਲ ਆਪਣਾ ਸਿਰ ਵੱਢ ਸਕਦਾ ਤਾਂ ਚੀਕਾਂ ਤੋਂ ਤਾਂ ਮੁਕਤੀ ਹੋ ਜਾਂਦੀ। ਫਿਰ ਕੀ ਵਾਪਰਿਆ, ਉਸ ਨੂੰ ਕੁਝ ਯਾਦ ਨਹੀਂ ਸੀ। ਯਾਦ ਸੀ ਤਾਂ ਬਸ ਇਹੀ ਕਿ ਜੋਗਿੰਦਰ ਰੱਖੀ ਨੂੰ ਵਾਲਾਂ ਤੋਂ ਫੜੀ ਕਿਸੇ ਪਾਟੇ ਪੁਰਾਣੇ ਲੀੜੇ ਵਾਂਗ ਛੰਡ ਰਿਹਾ ਸੀ। ਰੱਖੀ ਦੇ ਪਿੰਡੇ ਉੱਤੇ ਉਹਦੀ ਪਿੰਜੀ ਤੂੰਬੀ ਖੱਲ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ। ਨਕਸੀਰ ਫੁੱਟੀ ਹੋਈ ਸੀ ਤੇ ਗਾੜ੍ਹਾ ਲਹੂ ਉਸ ਦੀਆਂ ਛਾਤੀਆਂ ਦੀਆਂ ਉਚਾਨਾਂ ਨਿਵਾਣਾਂ ਲੰਘ ਕੇ ਗੋਡਿਆਂ ਉੱਤੇ ਤ੍ਰਿਪ ਰਿਹਾ ਸੀ। ਉਸ ਦੇ ਸੁੰਦਰ ਚਿਹਰੇ ਦੀ ਥਾਂ ਲਹੂ ਭਿੱਜਾ ਲਾਲ ਮਾਸ ਦਾ ਲੋਥੜਾ ਹੀ ਦਿਸ ਰਿਹਾ ਸੀ। ਜੋਗਿੰਦਰ ਉਸ ਦਾ ਮੱਥਾ ਪਾਵੇ ਨਾਲ ਮਾਰ ਰਿਹਾ ਸੀ। ਰੱਖੀ ਦੀ ਸੱਜੀ ਬਾਂਹ ਦੀ ਹੱਡੀ ਟੁੱਟ ਕੇ ਮਾਸ ਵਿੱਚੋਂ ਬਾਹਰ ਦਿਸ ਰਹੀ ਸੀ। ਜਦੋਂ ਉਹ ਸਹਾਰਾ ਲੈਣ ਲਈ ਜ਼ਮੀਨ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰਦੀ ਤਾਂ ਲਟਕਦਾ ਹੋਇਆ ਹੱਥ ਪਿਛਾਂਹ ਵੱਲ ਮੁੜ ਜਾਂਦਾ ਤੇ ਹੱਡੀ ਕੱਚੇ ਫਰਸ਼ ਵਿੱਚ ਧੱਸ ਜਾਂਦੀ। ਉਦੋਂ ਉਹ ਕੱਚੀ ਮਿੱਟੀ ਦਾ ਫਰਸ਼ ਗੋਪਾਲ ਨੂੰ ਆਪਣੀ ਧੜਕਦੀ ਹੋਈ ਹਿੱਕ ਜਾਪਿਆ ਸੀ। ਇਹੀ ਆਖਰੀ ਤਸਵੀਰ ਉਸ ਦੀਆਂ ਅੱਖਾਂ ਵਿੱਚ ਅਟਕੀ ਹੋਈ ਸੀ। ਫਾਂਸੀ ਪਿੱਛੋਂ ਚਿਤਾ ਵੀ ਉਸਦੇ ਅਕਸ ਨੂੰ ਨਹੀਂ ਸੀ ਮਿਟਾ ਸਕਦੀ। ਤੇ ਫੇਰ ਉਸਦੇ ਹੱਥਾਂ ਦੀਆਂ ਦਸੇ ਉਂਗਲਾਂ ਅਣਗਿਣਤ ਗੰਡਾਸੇ ਬਣ ਗਈਆਂ ਤੇ ਜੋਗਿੰਦਰ ਦਾ ਸਿਰ ਉਸਦੀ ਗੈਂਡੇ ਵਰਗੀ ਧੌਣ ਨਾਲੋਂ ਕਿਸੇ ਸੜੇ ਹੋਏ ਅਮਰੂਦ ਵਾਂਗ ਝਟਕੇ ਮੰਜੇ ਹੇਠ ਰਿੜ੍ਹ ਗਿਆ। ਗੋਪਾਲੇ ਨੇ ਠੇਡਾ ਮਾਰ ਕੇ ਉਸ ਨੂੰ ਮੰਜੇ ਹੇਠੋਂ ਕੱਢਿਆ ਸੀ ਤੇ ਉਸ ਦੀ ਮਿੱਝ ਕੱਢ ਦਿੱਤੀ ਸੀ। ਗੋਪਾਲ ਦੇ ਸਾਹ ਉਸਦੇ ਫੇਫੜਿਆਂ ਵਿੱਚ ਉਲਝ ਗਏ ਜਾਪਦੇ ਸਨ। ਦੁੱਧ ਭਰੇ ਕਟੋਰਿਆਂ ਵਿੱਚ ਕਾਲੀ-ਕਾਲੀ ਲੈਸ ਜਿਹੀ ਦਿਸ ਰਹੀ ਸੀ। ਸੁਨਹਿਰੀ ਪੱਤੀਆਂ ਦਾ ਰੰਗ ਰਤਾ ਫਿੱਕਾ ਪੈ ਗਿਆ ਸੀ। ਮੈਂ ਜੋਗਿੰਦਰ ਨੂੰ ਮਾਰਿਆ ਜੀ, ਤੇ ਹਰੇਕ ਜਨਮ ਵਿੱਚ ਮਾਰਦਾ ਰਵਾਂਗਾ। ਵਕੀਲ ਸਾਹਿਬ ਦੀਆਂ ਅੱਖਾਂ ਫਰਕੀਆਂ ਤੇ ਪਲਕਾਂ ਝੁਕ ਗਈਆਂ। ਬੁੱਢੇ ਸਰਦਾਰ ਦੀ ਉਮਰ ਦੇ ਵੀਹ ਸਾਲ ਸੁੱਕੇ ਪੱਤਿਆਂ ਵਾਂਗ ਝੜ ਗਏ, ਪਰ ਛਾਤੀ ਰਤਾ ਚੌੜੀ ਹੋ ਗਈ। ਵਕੀਲ ਸਾਹਿਬ, ਉਸ ਦੀ ਆਵਾਜ਼ ਵਿੱਚ ਦ੍ਰਿੜਤਾ ਸੀ।
ਮੇਰੇ ਪੁੱਤਰ ਨੇ ਜਿਹੜਾ ਬਿਆਨ ਦਿੱਤਾ ਹੈ, ਉਸ ਨੂੰ ਬਦਲਣ ਦੀ ਕੋਈ ਲੋੜ ਨਹੀਂ। ਦੋਸਤੋ, ਤੁਸੀਂ ਸੁਣੀ ਕਹਾਣੀ ਨਿੱਕੀ ਜਿਹੀ ਗੱਲ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।